ਸੋ ਵੱਡੀ ਖਬਰ ਗੁਰਦਾਸਪੁਰ ਤੋਂ ਹੈ, ਜਿੱਥੇ ਕਿ ਔਜ਼ੀਆ ਹੱਬ ਇਮੀਗ੍ਰੇਸ਼ਨ ਦਫ਼ਤਰ ਉੱਤੇ ਯੂਕੇ ਦੇ ਰਹਿਣ ਵਾਲੇ ਇੱਕ ਵਿਅਕਤੀ ਦੇ ਕਹਿਣ ਉੱਤੇ ਫਾਇਰਿੰਗ ਕਰਨ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਤੋਂ ਇੱਕ ਪਿਸਟਲ, 30 ਬੋਰ ਸਮੇਤ 8 ਜਿੰਦਾ ਰੌਂਦ, ਇੱਕ ਏਅਰ ਪਿਸਟਲ ਤੇ ਮੋਟਰਸਾਈਕਲ ਕਾਬੂ ਕੀਤਾ ਹੈ। ਇਸ ਮੌਕੇ DSP city Mohan Lal, DSP special branch Gurvinder Singh ਅਤੇ ਐਸਐਚਓ ਸਿਟੀ ਦਵਿੰਦਰ ਪ੍ਰਕਾਸ਼ ਵੀ ਮੌਜੂਦ ਸਨ। ਸੋ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਐਸਪੀਡੀ ਚੌਧਰੀ ਨੇ ਦੱਸਿਆ ਕਿ ਸਥਾਨਕ ਜੇਲ੍ਹ ਰੋਡ ਤੋਂ ਸਥਿਤ ਔਜ਼ੀਆ ਹੱਬ ਇਮੀਗ੍ਰੇਸ਼ਨ ਦਫ਼ਤਰ ਉੱਤੇ 25 ਤਰੀਕ ਨੂੰ ਕੁਝ ਅਣਪਛਾਤੇ ਨੌਜਵਾਨਾਂ ਨੇ ਫਾਇਰਿੰਗ ਕੀਤੀ ਸੀ, ਜਿਸ ਸੰਬੰਧੀ ਮਾਮਲਾ ਦਰਜ ਕਰਕੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਸੀ। ਸੋ ਇਸ ਸੰਬੰਧੀ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਨੂੰ ਟਰੇਸ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਸੋ ਸੀਸੀਟੀਵੀ ਫੁਟੇਜਸ, ਟੈਕਨੀਕਲ ਅਤੇ ਫੋਰੈਂਸਿਕ ਅਤੇ ਹਿਊਮਨ ਇੰਟੈਲੀਜੈਂਸ ਰਾਹੀਂ ਮੁਕੱਦਮੇ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਦੋਸ਼ੀ ਕਰਮਜੀਤ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਡੇਰਾ ਰੋਡ ਸ਼ੁਕਰਾਨਾ ਬਟਾਲਾ ਤੇ ਰੋਹਿਤ ਕੁਮਾਰ ਉਰਫ ਆਸ਼ੂ ਪੁੱਤਰ ਰਕੇਸ਼ ਕੁਮਾਰ ਵਾਸੀ ਸ਼ੁਕਰਾਨਾ ਕੈਂਪ ਵਾਲੀ ਥਾਣਾ ਬਟਾਲਾ ਨੂੰ ਗ੍ਰਿਫਤਾਰ ਜਿਹੜਾ ਕਿ ਕਰ ਲਿਆ ਗਿਆ।
ਲਓ ਆਵਾਜ਼ ਇੱਕ ਵਾਰ। ਹਾਂਜੀ, ਮਿਤੀ 25/12/2025 ਨੂੰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਕ ਓਜੀਓ ਇਮੀਗ੍ਰੇਸ਼ਨ ਸੈਂਟਰ ਹੈ ਜਿਹੜੀ ਜੇਲ੍ਹ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ, ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ। ਅਸੀਂ ਜਿਹੜਾ ਉੱਥੇ ਪੁਲਿਸ ਪਾਰਟੀ ਦੇ ਨਾਲ ਪਹੁੰਚ ਕੇ ਮਦਈ ਦਾ ਬਿਆਨ ਲਿਖ ਕੇ ਜਿਹੜਾ ਹੈ ਕੇਸ ਰਜਿਸਟਰਡ ਕੀਤਾ ਸੀ, ਜਿਹਦੀ ਤਫਤੀਸ਼ ਜਿਹੜੀ ਹੈ ਸਾਇੰਟੀਫਿਕ ਤਰੀਕੇ ਨਾਲ ਕਰਕੇ ਇਸ ਮੁਕੱਦਮੇ ਦੇ ਵਿੱਚ ਦੋ ਦੋਸ਼ੀ ਕਰਮਜੀਤ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲੀਅਸ ਆਸ਼ੂ, ਇਹ ਦੋਨੋਂ ਜਿਹੜੇ ਹੈ ਮੁਹੱਲਾ ਸ਼ੁਕਰਪੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਆ। ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਦੇ ਕੋਲੋਂ ਇੱਕ .38 ਬੋਰ ਦਾ, 30 ਬੋਰ ਦਾ ਪਿਸਟਲ ਸਮੇਤ 8 ਰੌਂਦ ਤੇ ਇੱਕ ਏਅਰ ਪਿਸਟਲ ਜਿਹੜਾ ਹੈ, ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਹਿੱਟ ਕੀਤਾ ਸੀ, ਉਹ ਰਿਕਵਰ ਕੀਤੇ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਉਹ ਰਿਕਵਰ ਕੀਤਾ ਹੈ, ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ। ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਕੋਰਟ ਦੇ ਵਿੱਚ, ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ।
ਕਾਹਦੇ ਲਈ ਗੋਲੀ ਚਲਾਈ ਸੀ ਇਹਨਾਂ ਨੇ?
ਇਹ ਥ੍ਰੈਟ ਕਾਲ ਸੀਗੀ ਰੈਂਸਮ ਦੀ, ਜੋ ਹੁਣ ਤੱਕ ਇਹਨਾਂ ਦਾ।
ਕਿਹਦੇ ਵਾਸਤੇ ਕੰਮ ਕਰਦੇ ਜੀ?
ਇਹ ਜੌੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੌੜੀ, ਨਿਸ਼ਾਨ ਜੌੜੀਆਂ, ਉਹਦੇ ਲਈ ਇਹ ਕੰਮ ਕਰਦੇ।
ਇਹ ਸਰ, ਇਹਨਾਂ ਨੂੰ ਕੋਈ ਪੈਸਾ ਮਿਲਦਾ ਸੀ? ਕੀ ਕਾਹਦੇ ਲਈ, ਕਿਉਂ ਕਰਦੇ ਸੀ ਇਹਨਾਂ ਲਈ?
ਹਾਂ, ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ।
ਸਰ, ਕਿਵੇਂ ਇਹਨਾਂ ਦਾ ਰਾਬਤਾ ਕਿਵੇਂ ਹੁੰਦਾ ਸੀ? ਉਹ ਇਸ ਸਮੇਂ ਮੌਜੂਦ ਨਹੀਂ।
ਨਿਸ਼ਾਨ ਜੋੜੀਆਂ ਦੇ ਨਾਲ।
ਇਹ ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ, ਐਪ ਦੇ ਥਰੂ।
ਬੈਕਗ੍ਰਾਉਂਡ ਰਿਕਾਰਡ ਕੀ ਹੈ ਇਹਨਾਂ ਦਾ?
ਬੈਕਗ੍ਰਾਉਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ, ਇਹਦੇ ਖਿਲਾਫ ਇੱਕ ਪੁਰਾਣਾ ਮੁਕੱਦਮਾ ਹੈਗਾ 2021 ਦਾ 295 ਦਾ। ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ ਹੈ।
ਸਰ, ਇਹਨਾਂ ਦੇ ਤਾਰ ਜੋੜ ਸਕਦੇ ਕਿ ਬਾਕੀ ਵੀ ਇੱਕ ਦੋ ਫਾਇਰਿੰਗ ਹੋਈ ਉਹਨਾਂ ਨਾਲ?
ਉਹ ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਾਂਗੇ।
ਕਿੰਨੀ ਫਰੋਤੀ ਸਰ ਮੰਗੀ ਸੀ ਇਹਨਾਂ ਨੇ ਕੋਈ
ਨਹੀਂ, ਇਹਨਾਂ ਨੇ ਫਰੋਤੀ ਨਹੀਂ ਮੰਗੀ, ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਖੋਲ ਸੁੱਟ ਕੇ ਤੇ ਆ ਜਾਣਾ।
ਤੇ ਬਰਾਮਦ ਕੀ ਕੀਤਾ ਗਿਆ?
ਬਰਾਮਦ ਇੱਕ ਪਿਸਟਲ ਹੈ .30 ਬੋਰ ਦਾ, 8 ਰੌਂਦ ਹੈ ਤੇ ਇੱਕ ਏਅਰ ਗਨ ਹੈ ਜਿਹੜੀ ਕੀ ਬੋਲਦੇ ਉਹਨੂੰ ਆਪਾਂ, ਪੈਲਟ ਗਨ ਟਾਈਪ।
ਕਿੰਨੇ ਪੈਸੇ ਸਰ?
ਇਹ ਜਿਹੜੇ ਸੁੱਤੇ
ਇਹਨਾਂ ਨੂੰ? ਖੁਲਾਸਾ ਹੋਇਆ ਕਿ ਕਿੰਨੇ ਕੁ ਪੈਸੇ ਇਹਨਾਂ ਨੂੰ ਮਿਲਣੇ ਸੀ ਇਹਦੇ ਗੋਲੀਆਂ ਚਲਾਉਣ ਦੇ?
ਨਹੀਂ, ਉਹ ਹਲੇ ਦੱਸ ਨਹੀਂ ਰਹੇ ਕੁਝ। ਇਹਨਾਂ ਨੂੰ ਤਾਂ ਆਨਲਾਈਨ ਕਹਿੰਦੇ ਸੀ ਸਾਨੂੰ, ਉਹ ਕਹਿੰਦਾ ਸੀ ਵੀ ਤੁਸੀਂ ਪਹਿਲਾਂ ਕਰਿਓ, ਫਿਰ ਬਾਅਦ ਚ ਤੁਹਾਨੂੰ ਮੈਂ ਪੈਸੇ ਦੇ ਦੂੰਗਾ।
ਇਹਦੇ ਕਹਿਣ ਤੇ ਪਹਿਲੇ ਵੀ ਕੋਈ ਵਾਰਦਾਤ ਕੀਤੀ ਗਈ ਇਹਨਾਂ ਵੱਲੋਂ?
ਉਹਦੇ ਤੇ ਜਿਹੜੀ
ਉਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ। ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ, ਹੁਣ ਪੇਸ਼ ਕਰਨ ਭੇਜੇ ਕੋਰਟ ਦੇ ਵਿੱਚ। ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗੇ।
ਸਰ, ਇਹਨਾਂ ਨੇ ਜਿਹੜੀਆਂ ਗੋਲੀਆਂ ਚਲਾਈਆਂ, ਉਹਨਾਂ ਨੂੰ ਮਤਲਬ ਕਿੱਦਾਂ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਜੀ ਇਸ ਗੋਲੀਆਂ ਚਲਾਉਣ ਦੀ?
ਨਹੀਂ, ਉੱਥੇ ਤਾਂ ਪੈਲਟ ਗਨ ਨਾਲ ਚਲਾਈ ਨਾ, ਪੈਲਟ ਗਨ ਨਾਲ ਚਲਾਈ ਹੈ। ਪਿਸਟਲ ਤਾਂ ਇਹਦੇ ਕੋਲ ਸੀ ਜਿਹੜਾ ਕਰਮ ਹੈ।
ਠੀਕ ਹੈ। ਤੇ ਇਹ
ਇਹ ਤਕਰੀਬਨ 20 22 ਸਾਲ ਦੇ ਆ ਦੋਨੋਂ ਹੀ।
ਕਿੱਦਾਂ ਉਹਦੇ ਸੰਪਰਕ ਵਿੱਚ ਆਏ?
ਪੈਲਟ ਗੰਨ ਨਾਲ ਚਲਾ ਕੇ ਖੋਲ ਜਿਹੜੀ ਦੂਸਰੀ ਗੰਨ ਤੇ ਸੁੱਟ ਕੇ ਗਏ ਜੀ ਇਹ?
ਹਾਂਜੀ, ਖੋਲ 30 ਦੇ ਸੀ।
ਸਰ, ਪੈਲਟ ਗਨ ਚਲਾਉਣ ਦਾ ਕੀ ਮੋਟਿਵ ਹੈ ਜੇ ਗਨ ਦੂਸਰੀ ਵੀ ਹੈਗੀ ਤਾਂ ਫਿਰ
ਸਿਰਫ ਡਰਾਣਾ ਸੀ ਉਹਦੇ ਨਾਲ, ਠਾਹ ਦੀ ਆਵਾਜ਼ ਤਾਂ ਆਉਂਦੀ ਹੈ ਉਹਦੇ ਨਾਲ ਵੀ।
ਨੁਕਸਾਨ ਨਹੀਂ ਹੁੰਦਾ ਕੋਈ?
ਨੁਕਸਾਨ ਨਹੀਂ ਹੁੰਦਾ ਉਹਦੇ ਨਾਲ, ਸਿਰਫ ਠਾਹ ਦੀ ਆਵਾਜ਼ ਆਉਂਦੀ ਹੈ ਤੇ ਜਿਹੜਾ ਉਹ ਰਹਿਣਾ ਹੈ ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ, ਜਿੱਦਾਂ ਉੱਥੇ ਕਲੌਕ ਟੁੱਟਿਆ ਸੀ।
ਇਹ ਪਤਾ ਲੱਗਿਆ ਕਿ ਨਿਸ਼ਾਨ ਜੋੜੀਆਂ ਦੇ ਸੰਪਰਕ ਵਿੱਚ ਕਿੱਦਾਂ ਆਏ ਸੀ ਇਹ? ਕਿਦੋਂ ਆਏ ਸੀ?
ਇਹ ਉਹਦੇ ਨਾਲ ਉਹਦੇ ਥਰੂ, ਐਪ ਦੇ ਥਰੂ ਗੱਲ ਕਰਦੇ ਨਾ।
ਕਿੰਨੀ ਦੇਰ ਹੋ ਗਈ ਹੈ?
ਇਹ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਨੂੰ। ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟ।